ਸੁਪਰੀਮ ਕੋਰਟ ਤੋਂ ਈਡੀ ਨੂੰ ਇੱਕ ਹੋਰ ਝਟਕਾ ਮਿਲਿਆ। ਹਾਲਾਂਕਿ ਇਸ ਤੋਂ ਪਹਿਲਾਂ ਹਰਿਆਣਾ ਦੇ ਇੱਕ ਵਿਧਾਇਕ ਸੀ, ਉਸ ਦੇ ਖਿਲਾਫ ਵੀ ਈਡੀ ਜਾਂਦੀ ਹੈ, ਪਰ ਝਟਕਾ ਮਿਲਦਾ ਹੈ। ਤੇ ਹੁਣ ਹਲਕਾ ਭੁਲੱਥ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ, ਉਹ ਸਾਡੇ ਨਾਲ ਜੁੜ ਵੀ ਚੁੱਕੇ ਨੇ ਖੁਦ, ਉਹਨਾਂ ਤੋਂ ਜਾਣਦੇ ਹਾਂ ਕਿਉਂਕਿ ਉਹਨਾਂ ਨੇ ਹੁਣੇ ਹੀ ਜਾਣਕਾਰੀ ਸਾਂਝੀ ਕੀਤੀ ਹੈ ਜਿਸ ਵਿੱਚ ਦੱਸਿਆ ਗਿਆ ਕਿ ਈਡੀ ਨੂੰ ਝਟਕਾ ਮਿਲਦਾ ਉਹਨਾਂ ਦੇ ਕੇਸ ਵਿੱਚ, ਉਹਨਾਂ ਨੂੰ ਰਾਹਤ ਮਿਲਦੀ ਹੈ। ਔਰ NDPS ਕੇਸ ਵੀ ਇੱਕ ਚੱਲ ਰਿਹਾ ਜਿਹੜਾ ਕਿ ਜ਼ਿਲ੍ਹਾ ਫਾਜ਼ਿਲਕਾ ਦੇ ਨਾਲ ਸੰਬੰਧਿਤ, ਉਸ ਦੇ ਵਿੱਚ ਵੀ ਹੁਣ ਤੱਕ ਇਹਨਾਂ ਨੇ ਕਿੱਥੇ ਪਹੁੰਚ ਕੀਤੀ ਹੈ, ਉਸ ਵਿੱਚ ਕੀ ਕੀ ਸੰਭਾਵਨਾਵਾਂ ਨੇ, ਸਾਰੀ ਗੱਲਬਾਤ ਕਰਾਂਗੇ। ਐਮਐਲਏ ਸਾਹਿਬ, ਖਾਸ ਕਰਕੇ ਜਿਹੜੀ ਹੁਣੇ-ਹੁਣੇ ਤੁਸੀਂ ਜਾਣਕਾਰੀ ਸਾਂਝੀ ਕੀਤੀ ਹੈ, ਉਸ ਕੇਸ ਦੇ ਵਿੱਚ ਅਪਡੇਟ ਕੀ ਆਇਆ?
ਦੇਖੋ, ਅੱਜ ਨਾ ਸੁਪਰੀਮ ਕੋਰਟ ਸਾਡੀ ਹੀਅਰਿੰਗ ਸੀਗੀ, ਜਿਹੜੀ ਈਡੀ ਨੇ ਬੇਲ ਕੈਂਸਲੇਸ਼ਨ ਮੇਰੀ ਮੂਵ ਕੀਤੀ ਸੀਗੀ, ਉਹਦੇ ਚ ਅਕਾਲ ਪੁਰਖ ਦੀ ਕਿਰਪਾ ਨਾਲ ਔਰ Honourable Supreme Court of India ਦੇ ਜੱਜਸ ਦੀ ਮਿਹਰਬਾਨੀ ਕਹਿ ਲਓ ਜਾਂ ਇਨਸਾਫ ਪਸੰਦੀ ਕਹਿ ਲਓ, ਉਹ ਈਡੀ ਦੀ ਅੱਜ ਐਪਲੀਕੇਸ਼ਨ ਬੇਲ ਕੈਂਸਲੇਸ਼ਨ ਦੀ ਡਿਸਮਿਸ ਕਰਤੀ ਆ।
ਜੀ।
ਤਾਂ ਬਹੁਤ ਵੱਡੀ ਰਾਹਤ ਆ, ਕਿਉਂਕਿ ਤੁਹਾਨੂੰ ਯਾਦ ਹੋਵੇਗਾ ਕਿ ਈਡੀ ਨੇ ਮੇਰਾ ਘਰ ਦੋ ਹਜ਼ਾਰ ਇੱਕੀ ਚ ਰੇਡ ਕੀਤਾ ਸੀਗਾ।
ਜੀ। ਜੀ।
ਉਸ ਤੋਂ ਬਾਅਦ ਦਸ ਵਾਰ ਮੈਨੂੰ ਦਸ ਬਾਰਾਂ ਵਾਰ ਬੁਲਾਇਆ ਦਿੱਲੀ, ਮੈਂ ਕੋਆਪਰੇਟ ਕੀਤਾ, ਲੇਕਿਨ ਕਿਉਂਕਿ ਇਲੈਕਸ਼ਨ ਆ ਰਹੀ ਸੀ ਦੋ ਹਜ਼ਾਰ ਬਾਈ ਦੀ ਅਸੈਂਬਲੀ, ਉਹ ਤੋਂ ਪਹਿਲਾਂ ਮੈਨੂੰ ਗ੍ਰਿਫਤਾਰ ਕਰਕੇ ਪਟਿਆਲੇ ਜੇਲ੍ਹ ਭੇਜਤਾ।
ਜੀ।
ਉਹ ਉਸ ਕੇਸ ਵਿੱਚ ਮੈਨੂੰ ਹਾਈ ਕੋਰਟ ਨੇ ਦੋ ਹਜ਼ਾਰ ਬਾਈ ਸੀਗੀ, ਇਹਨਾਂ ਨੇ ਉਦੋਂ ਹੀ ਚੈਲੰਜ ਕਰਤੀ ਸੀ, ਜਿਵੇਂ ਭਗਵੰਤ ਮਾਨ ਦੀ ਸਰਕਾਰ ਨੇ ਐਨਡੀਪੀਐਸ ਦੀ ਬੇਲ ਮੇਰੀ ਚੈਲੰਜ ਕੀਤੀ ਸੀ ਨਾ ਜੀ ਸੁਪਰੀਮ ਕੋਰਟ, ਉਹ ਵੀ ਉਹ ਸੁਪਰੀਮ ਕੋਰਟ ਨੇ ਰੱਦ ਕਰਤੀ ਸੀ, ਤੇ ਅੱਜ ਈਡੀ ਦੀ ਐਪਲੀਕੇਸ਼ਨ ਮੁਕੰਮਲ ਤੌਰ ਤੇ ਰੱਦ ਕਰਤੀ।
ਜੀ। ਜੀ। ਜੀ।
ਤਾਂ ਮੈਂ ਇਹੀ ਕਹੂੰਗਾ ਕਿ ਕੂੜ ਨਕੁੱਟੇ ਨਾਨਕਾ ਓੜਕ ਸੱਚ ਰਹੇ। ਤਾਂ ਮੈਂ ਕਦੀ ਜ਼ਿੰਦਗੀ 'ਚ ਕੋਈ ਗਲਤ ਕੰਮ ਕੀਤਾ ਨਹੀਂਗਾ। ਨਾਲੇ ਅਸੀਂ ਤਾਂ ਕੋਈ ਵਪਾਰੀ ਆਦਮੀ ਹੈ ਨਹੀਂ ਗੇ, ਇੱਥੇ ਤਾਂ ਬੜੇ ਵੱਡੇ ਵੱਡੇ ਕਾਰੋਬਾਰੀ ਪੋਲੀਟੀਕਲ ਲੋਕ ਨੇ ਜਿਨ੍ਹਾਂ ਦੀਆਂ ਸੈਂਕੜੇ ਹਜ਼ਾਰਾਂ ਕਰੋੜਾਂ ਦੀਆਂ ਮਿੱਲਾਂ ਤੇ ਕਾਰੋਬਾਰ ਚੱਲਦੇ। ਈਡੀ ਨੂੰ ਤਾਂ ਉਧਰ ਧਿਆਨ ਦੇਣਾ ਚਾਹੀਦਾ ਬਜਾਏ ਕਿ ਬਦਲਾਖੋਰੀ ਵਿੱਚ ਕੰਮ ਕਰੇ ਜੀ।
ਆ ਪਰ ਹੋਰ ਬਹੁਤ ਸਾਰੇ ਸਿਆਸਤਦਾਨ ਨੇ ਜਿਨ੍ਹਾਂ ਨੂੰ ਇਸ ਤਰ੍ਹਾਂ ਤੁਹਾਡੇ ਵਾਂਗ ਕੋਈ ਨਾ ਕੋਈ ਅਦਾਲਤੀ ਰਾਹਤ ਮਿਲਦੀ ਰਹੀ ਹੋਵੇਗੀ, ਪਰ ਇੱਕ ਤੁਸੀਂ ਸ਼ਾਇਦ ਇਕਲੌਤੇ ਵਿਧਾਇਕ ਹੋ ਜਿਸ ਦੇ ਉੱਤੇ ਪੰਜਾਬ ਦੇ, ਜਿਸ ਦੇ ਉੱਤੇ ਕੇਂਦਰ ਦੀਆਂ ਏਜੰਸੀਆਂ ਔਰ ਪੰਜਾਬ ਸਰਕਾਰ ਦੀਆਂ ਏਜੰਸੀਆਂ ਦੋਨਾਂ ਦੀ ਨਜ਼ਰ ਬਣੀ ਰਹਿੰਦੀ ਹੈ। ਇੱਕ ਕੇਸ 'ਚ ਤੁਹਾਨੂੰ ਰਾਹਤ ਮਿਲ ਗਈ, ਪਰ ਦੂਸਰੇ ਪਾਸੇ ਐਨਡੀਪੀਐਸ ਵਾਲੇ ਕੇਸ ਵਿੱਚ ਕਾਫੀ ਵਾਰ ਸੰਮਣ ਮਿਲ ਗਿਆ ਤੁਹਾਨੂੰ ਉਸ ਕੇਸ 'ਚ ਵੀ।
ਹਾਂ ਸੰਦੀਪ, ਤੁਸੀਂ ਦਰੁਸਤ ਫਰਮਾਇਆ। ਮੈਂ ਦੋਨਾਂ ਹੀ ਗਵਰਨਮੈਂਟਾਂ ਦਾ ਵਿਕਟਿਮ ਹੈ ਜੀ। ਮਤਲਬ ਬੀਜੇਪੀ ਦੀ ਸੈਂਟਰਲ ਗਵਰਨਮੈਂਟ ਨੇ ਈਡੀ ਦੇ ਜ਼ਰੀਏ ਮੈਨੂੰ ਗ੍ਰਿਫਤਾਰ ਕੀਤਾ ਔਰ ਅੱਜ ਤੱਕ ਉਹ ਮੇਰੀ ਬੇਲ ਕੈਂਸਲ ਕਰਾਉਣ ਦੇ ਯਤਨ ਕਰ ਰਹੇ ਸੀਗੇ, ਤੇ ਦੂਸਰੇ ਪਾਸੇ ਐਨਡੀਪੀਐਸ ਦਾ ਕੇਸ ਸਮੇਤ ਟੋਟਲ ਪੰਜ ਮੁਕੱਦਮੇ ਦਰਜ ਕੀਤੇ ਭਗਵੰਤ ਮਾਨ ਦੀ ਸਰਕਾਰ ਨੇ ਪਿਛਲੇ ਢਾਈ ਪੌਣੇ ਤਿੰਨ ਸਾਲ 'ਚ।
ਜੀ। ਹੂੰ। ਜੀ।
ਜੇਲ੍ਹ ਵਿੱਚ ਵੀ ਮੈਨੂੰ ਸੁੱਟਿਆ, ਔਰ ਉਸ ਤੋਂ ਬਾਅਦ ਜਦੋਂ ਮੈਨੂੰ ਬੇਲ ਮਿਲਦੀ ਆ ਜਨਵਰੀ ਦੋ ਹਜ਼ਾਰ ਚੌਵੀ ਵਿੱਚ, ਤੁਰੰਤ ਦੋ ਵਜੇ ਸੁਭਾਨਪੁਰ ਦਾ ਪੁਲਿਸ ਸਟੇਸ਼ਨ ਖੋਲ ਕੇ ਇੱਕ ਫਰਜ਼ੀ ਹੋਰ ਪੰਜਵਾਂ ਮੁਕੱਦਮਾ ਦਰਜ ਕਰਕੇ ਮੈਨੂੰ ਕੁਝ ਦਿਨ ਜੇਲ੍ਹ ਵਿੱਚ ਹੋਰ ਰੱਖਿਆ ਗਿਆ।
ਜੀ। ਹੂੰ। ਜੀ।
ਔਰ ਉਹਨਾਂ ਨੇ ਮੇਰਾ ਖਿਆਲ ਇੰਨੀ ਤੇਜ਼ੀ ਨਾਲ ਭਗਵੰਤ ਮਾਨ ਦੀ ਸਰਕਾਰ ਸੁਪਰੀਮ ਕੋਰਟ ਆਈ ਬੇਲ ਰਿਜੈਕਟ ਕਰਾਉਣ ਲਈ।
ਜੀ।
ਔਰ ਇੱਥੇ ਗੱਲ ਇਹ ਆ ਕਿ ਇਹ ਰੋਜ਼ ਚੀਕਾਂ ਮਾਰਦੇ ਨਾ ਕਿ ਅਸੀਂ ਪੈਸੇ ਬਚਾਉਂਦੇ ਆ, ਖਜ਼ਾਨੇ ਦਾ ਅਸੀਂ ਫਾਇਦਾ ਕਰਨਾ।
ਹੂੰ।
ਇਹਨਾਂ ਨੇ ਆਪਣੇ ਸਿਆਸੀ ਵਿਰੋਧੀਆਂ ਤੇ ਪ੍ਰਾਈਵੇਟ ਵਕੀਲ ਕਰਕੇ, ਜਿਹੜੇ ਵਕੀਲਾਂ ਦੀ ਫੀਸ ਵੀਹ ਵੀਹ ਪੱਚੀ ਪੱਚੀ ਲੱਖ ਰੁਪਏ ਇੱਕ ਇੱਕ ਪੇਸ਼ੀ ਦੀ ਆ, ਉੱਥੇ ਪੈਸੇ ਖਰਚ ਕੇ ਸਾਨੂੰ ਅੰਦਰ ਰੱਖਣ ਦੀ ਕੋਸ਼ਿਸ਼ ਕੀਤੀ।
ਹੂੰ
ਤਾਂ ਇਹਨਾਂ ਦੀ ਉਹ ਚਾਲ ਵੀ ਫੇਲ ਹੋ ਗਈ ਸੀ ਭਗਵੰਤ ਮਾਨ ਦੀ, ਜਦੋਂ ਮੇਰਾ ਖਿਆਲ ਆ ਇਹਨਾਂ ਨੇ ਬੇਲ ਐਪਲੀਕੇਸ਼ਨ, ਮੇਰੀ ਬੇਲ ਕੈਂਸਲੇਸ਼ਨ ਕੋਸ਼ਿਸ਼ ਕੀਤੀ।
ਹੂੰ ਹੂੰ ਜੀ
ਤਾਂ ਹੁਣ ਕੀ ਆ ਕਿ ਅਸੀਂ ਸੁਪਰੀਮ ਕੋਰਟ ਉਲਟਾ ਗਏ ਹੋਏ ਆ ਕਿ ਐਨਡੀਪੀਐਸ ਦਾ ਕੇਸ ਸਰਾਸਰ ਝੂਠਾ ਜੀ, ਇਹਨਾਂ ਨੇ ਮੈਨੂੰ ਨੌਂ ਸਾਲ ਪੁਰਾਣੇ ਕੇਸ ਵਿੱਚ ਫਸਾਇਆ ਜਾਣਬੁੱਝ ਕੇ, ਕੇਜਰੀਵਾਲ ਤੇ ਭਗਵੰਤ ਮਾਨ ਦੀ ਸਾਜ਼ਿਸ਼ ਹੋਈ ਆ।
ਜੀ ਹੂੰ ਜੀ
ਔਰ ਇਸੇ ਕੇਸ ਵਿੱਚ, ਐਨਡੀਪੀਐਸ ਫਾਜ਼ਿਲਕਾ ਦੇ ਕੇਸ ਵਿੱਚ, Honourable Supreme Court of India ਨੇ ਪੰਜ ਜੱਜਸ ਦੇ ਬੈਂਚ ਨੇ ਜਿਹੜਾ ਮੈਨੂੰ ਪਹਿਲਾਂ ਕਾਂਗਰਸ ਦੀ ਸਰਕਾਰ ਵੇਲੇ ਫਸਾਉਣ ਦੇ ਉਪਰਾਲੇ ਕੀਤੇ ਸੀਗੇ, ਉਹਨਾਂ ਨੇ ਦੋ ਹਜ਼ਾਰ ਤੇਈ ਦੀ ਫੈਬਰੂਅਰੀ 'ਚ ਉਹ ਸਮਨ ਕੁਐਸ਼ ਕੀਤੇ ਸੀ।
ਜੀ ਜੀ
ਤਿੰਨ ਸੌ ਉੱਨੀ ਸੈਕਸ਼ਨ ਹੁੰਦਾ ਜਿਹਦੇ ਚ ਮੈਨੂੰ ਕਾਂਗਰਸ ਨੇ, ਉਸ ਵਕਤ ਦੀ ਸਰਕਾਰ ਨੇ, ਕਿਉਂਕਿ ਮੈਂ ਰਾਣੇ ਗੁਰਜੀਤ ਨੂੰ ਉਦੋਂ ਮਾਈਨਿੰਗ ਸਕੈਂਡਲ ਚੋਂ ਕਢਾਇਆ ਸੀ ਕੈਬਨਿਟ ਚੋਂ ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ, ਤਾਂ ਉਦੋਂ ਉਹਨਾਂ ਨੇ ਉਹ ਰੂਟ ਲਿਆ ਸੀਗਾ ਵੀ ਇਹਨੂੰ ਅਦਾਲਤ ਵਿੱਚ ਤਲਬ ਕਰਾ ਲਈਏ ਸੈਕਸ਼ਨ ਤਿੰਨ ਸੌ ਉੱਨੀ ਚ।
ਜੀ
ਤਾਂ ਉਹ ਅਸੀਂ ਅਲਟੀਮੇਟਲੀ ਚਲੋ ਮੈਨੂੰ ਗ੍ਰਿਫਤਾਰ, ਜਿਹੜੀ ਗ੍ਰਿਫਤਾਰੀ ਕੀਤੀ ਉਹ ਇਹਨੇ ਭਗਵੰਤ ਮਾਨ ਨੇ ਇੱਕ ਵੱਖਰਾ ਰੂਟ ਲੈ ਕੇ ਸਿੱਧਾ ਐਫ ਆਈ ਆਰ ਚ ਮੈਨੂੰ ਇੰਪਲੀਕੇਟ ਕਰਕੇ ਨੌਂ ਸਾਲ ਇੱਕ ਝੂਠੀ ਰਿਕਵਰੀ ਮੇਰੇ ਖਿਲਾਫ ਪਲਾਂਟ ਕਰਕੇ, ਜਿਹੜਾ ਆਦਮੀ ਚੌਵੀ ਮੁਕੱਦਮਿਆਂ ਵਿੱਚ ਦੋਸ਼ੀ ਆ ਐਨਡੀਪੀਐਸ ਔਰ ਐਕਸਾਈਜ਼ ਦੇ, ਜਿਹੜਾ ਆਦਮੀ ਜੇਲ੍ਹ ਵਿੱਚ ਆ, ਉਹਨੂੰ ਜੇਲ੍ਹ ਚੋਂ ਕੱਢ ਕੇ ਲਿਆ ਕੇ ਪ੍ਰੈਸ਼ਰ ਪਾ ਕੇ ਮੇਰੇ ਖਿਲਾਫ ਫਰਜ਼ੀ ਰਿਕਵਰੀ ਕਰਾ ਕੇ ਉਹਨੂੰ ਉਸ ਕੇਸ ਵਿੱਚ ਵਾਅਦੇ ਮਾਫ ਗਵਾਹ ਬਣਾ ਕੇ ਮੈਨੂੰ ਫਸਾਇਆ ਗਿਆ।
ਜੀ ਹੂੰ ਜੀ ਹੂੰ
ਔਰ ਜਦੋਂ ਮੇਰੀ ਬੇਲ ਹੋਈ ਫਿਰ ਬੇਲ ਰੱਦ ਕਰਾਉਣ ਆਏ, ਫਿਰ ਇਹਨਾਂ ਨੂੰ ਮੂੰਹ ਦੀ ਖਾਣੀ ਪਈ।
ਹੂੰ
ਇਹਨਾਂ ਨੇ ਘੱਟੋ ਘੱਟ ਮੇਰੇ ਤੇ ਇਕੱਲੇ ਮੇਰੇ ਉੱਤੇ ਪੰਜ ਸੱਤ ਕਰੋੜ ਰੁਪਇਆ ਖਰਚਿਆ ਸਰਕਾਰੀ ਵਕੀਲਾਂ ਦੀ ਮਸ਼ੀਨਰੀ ਤੋਂ ਇਲਾਵਾ ਪ੍ਰਾਈਵੇਟ ਵਕੀਲ ਸੁਪਰੀਮ ਕੋਰਟ ਤੇ ਹਾਈ ਕੋਰਟ ਵਿੱਚ ਲਿਆ ਕੇ।
ਹੂੰ
ਲੇਕਿਨ ਫਿਰ ਉਹੀ ਗੱਲ ਆ ਜਾਂਦੀ ਨੇ ਕਿ ਕੁਦਰਤ ਵੀ ਬੜੀ ਬੇਅੰਤ ਆ, ਉਹ ਦੇਖ ਰਹੀ ਆ।
ਹੂੰ
ਸੋ ਹੁਣ ਅਸੀਂ ਗਏ ਹੋਏ ਆ ਸੁਪਰੀਮ ਕੋਰਟ ਆਫ ਇੰਡੀਆ, ਸਾਡੀ ਫੈਬਰੂਅਰੀ ਦੇ ਪਹਿਲੇ ਹਫਤੇ ਕੁਐਸ਼ਿੰਗ ਪਟੀਸ਼ਨ ਲੱਗੀ ਹੋਈ ਆ ਔਰ ਮੈਨੂੰ ਪੂਰਨ ਭਰੋਸਾ ਕਿ ਕਿਉਂਕਿ ਮੁਕੱਦਮਾ ਐਡਾ ਵੱਡਾ ਝੂਠਾ ਔਰ ਸੁਪਰੀਮ ਕੋਰਟ ਦੇ ਪੰਜ ਮੈਂਬਰ ਕਨਸਟੀਟਿਊਸ਼ਨ ਬੈਂਚ ਦੀ ਮੈਨੂੰ ਪਹਿਲਾਂ ਰਾਹਤ ਇਸ ਕੇਸ ਵਿੱਚ, ਇਸੇ ਕੇਸ ਵਿੱਚ ਮਿਲ ਚੁੱਕੀ ਆ ਤੇ ਸੁਪਰੀਮ ਕੋਰਟ ਨੇ ਸਾਡੀ ਟ੍ਰਾਇਲ ਸਟੇ ਕੀਤੀ ਹੋਈ ਆ ਫਾਜ਼ਿਲਕਾ ਦੇ ਵਿੱਚ।
ਹੂੰ ਜੀ ਜੀ
ਜਦੋਂ ਮੈਂ ਇਲੈਕਸ਼ਨ ਲੜ ਰਿਹਾ ਸੰਗਰੂਰ ਵਿੱਚ, ਕੁਝ ਲੋਕਾਂ ਨੇ ਬਣਾ ਲਿਆ ਜੀ ਕਿ ਪੰਜਾਬ ਸਰਕਾਰ ਨੇ ਖਰੇ ਜੀ ਇਹਨਾਂ ਨੇ ਫਾਇਦਾ ਦੇ ਦਿੱਤਾ।
ਹੂੰ
ਨਹੀਂ, ਉਹ ਸੁਪਰੀਮ ਕੋਰਟ ਆਫ ਇੰਡੀਆ ਨੇ ਪੰਜਾਬ ਸਰਕਾਰ ਤੋਂ ਹਲਫਨਾਮਾ ਲਿਆ ਸੀਗਾ ਕਿ ਜਦ ਤੱਕ ਅਸੀਂ ਕੇਸ ਸੁਣ ਰਹੇ ਤੁਸੀਂ ਇਹਦੀ ਟ੍ਰਾਇਲ ਫਾਜ਼ਿਲਕਾ ਦੀ ਅਦਾਲਤ ਵਿੱਚ ਪ੍ਰੋਸੀਡ ਨਹੀਂ ਕਰੋਗੇ।
ਹੂੰ
ਉਹ ਟ੍ਰਾਇਲ ਬੰਦ ਸੀ ਤੇ ਸੁਪਰੀਮ ਕੋਰਟ ਤੁਹਾਨੂੰ ਪਤਾ ਕਿ ਸਮਾਂ ਲੱਗ ਜਾਂਦਾ, ਤੇ ਹੁਣ ਫੈਬਰੂਅਰੀ ਦੇ ਪਹਿਲੇ ਹਫਤੇ ਮੇਰੀ ਫਾਈਨਲ ਹੀਅਰਿੰਗ ਹੈ ਕੁਐਸ਼ਿੰਗ।
ਹੂੰ ਹੂੰ
ਅਗਰ ਉਹ ਕੇਸ ਕੁਐਸ਼ ਹੋ ਜਾਂਦਾ ਤਾਂ ਫਿਰ ਸਮਝ ਲਓ ਕਿ ਸਾਰਾ ਤਾਸ਼ ਦੇ ਪੱਤਿਆਂ ਵਾਂਗੂ ਇਹਨਾਂ ਦਾ ਝੂਠ ਦਾ ਜੋ ਮੇਰੇ ਖਿਲਾਫ ਪੁਲੰਦਾ ਇਹਨਾਂ ਨੇ ਬਣਾਇਆ ਸੀਗਾ ਉਹ ਤਹਿਸ ਨਹਿਸ ਹੋ ਜਾਊਗਾ।
ਜੀ ਹੂੰ
ਔਰ ਵੈਸੇ ਇੱਥੇ ਹੀ ਬਸ ਨਹੀਂ, ਆ ਰੀਸੈਂਟਲੀ ਭਾਰਤ ਭੂਸ਼ਣ ਆਸ਼ੂ ਦੇ ਦੋ ਕੇਸਾਂ ਵਿੱਚ ਹਾਈ ਕੋਰਟ ਨੇ ਸਾਰੀਆਂ ਐਫ ਆਈ ਆਰਸ ਕੁਐਸ਼ ਕਰਤੀਆਂ।
ਜੀ ਹੂੰ ਜੀ ਜੀ
ਇੱਥੋਂ ਤੱਕ ਕਿ ਈਵਨ ਸੁੰਦਰ ਸ਼ਾਮ ਅਰੋੜੇ ਦੇ ਕੇਸ ਵਿੱਚ ਵੀ ਕਿਹਾ ਕਿ ਬਦਲਾਖੋਰੀ ਹੋ ਰਹੀ ਹੈ, ਮਤਲਬ ਮੂੰਹ ਤੇ ਚਪੇੜਾਂ ਵੱਜ ਰਹੀਆਂ ਪਰ ਹਟਦੇ ਨਹੀਂ, ਸਬਕ ਨਹੀਂ ਸਿੱਖਦੇ।
ਜੀ ਜੀ ਹੂੰ ਹੂੰ ਜੀ
ਔਰ ਹੁਣ ਸੁਣੋ ਉਹ ਕੀ ਕਹਿੰਦੇ ਕਿ ਜੋ ਬੀਜੋਗੇ ਉਹੀ ਵੱਢੋਗੇ।
ਹੂੰ
ਔਰ ਹੁਣ ਅੱਜ ਕੀ ਹੋਇਆ ਕਿ ਮੈਨੂੰ ਰਾਹਤ ਮਿਲ ਰਹੀ ਸੁਪਰੀਮ ਕੋਰਟ ਤੋਂ ਤੇ ਕੇਜਰੀਵਾਲ ਦੇ ਉੱਤੇ ਸ਼ਿਕੰਜਾ ਕੱਸਿਆ ਜਾ ਰਿਹਾ ਈਡੀ ਵੱਲੋਂ, ਉਹਨਾਂ ਨੂੰ ਗਵਰਨਮੈਂਟ ਆਫ ਇੰਡੀਆ ਨੇ ਪ੍ਰੋਸੀਕਿਊਟ ਕਰਨ ਦੀ ਸੈਂਕਸ਼ਨ ਦਿੱਤੀ ਆ। ਤਾਂ ਜਿਹੜਾ ਆਦਮੀ ਕਿਸੇ ਦਾ ਪੂਰਾ ਬੁਰਾ ਸੋਚਦਾ ਨਾ, ਭਗਵੰਤ ਮਾਨ ਨੂੰ ਮੇਰੀ ਇਹ ਸਮਝ ਲਓ ਕਿ ਨਸੀਹਤ ਹੀ ਕਹਿ ਲਓ ਕਿ ਸੱਤਾ ਦਾ ਦੁਰਉਪਯੋਗ ਮਤ ਕਰੋ, ਸੱਤਾ ਸਦਾ ਨਹੀਂ ਰਹਿੰਦੀ ਕਦੀ, ਇਹ ਦਿਨ ਜਿਹੜੇ ਨੇ ਬਦਲਦੇ ਰਹਿੰਦੇ ਨੇ। ਤੁਸੀਂ ਇੰਨਾ ਸੱਤਾ ਦੇ ਨਸ਼ੇ ਜਾਣ ਕੇ, ਇੱਕ ਚੰਗੇ ਭਲੇ ਖਾ ਖਾਨਦਾਨ ਨੂੰ ਮੈਂ ਬਿਲੋਂਗ ਕਰਦਾ, ਮੈਂ ਪੜ੍ਹਿਆ ਲਿਖਿਆ ਵਾਂ, ਮੈਂ ਸਾਰੀ ਜ਼ਿੰਦਗੀ ਕੋਈ ਗਲਤ ਕੰਮ ਨਹੀਂ ਕੀਤਾ। ਤੁਸੀਂ ਮੈਨੂੰ ਐਨਡੀਪੀਐਸ ਕੇਸ ਵਿੱਚ, ਉਸ ਕੇਸ ਵਿੱਚ ਜਿਹੜੇ ਕੇਸ ਜਿਹੜਾ ਕੇਸ ਮੇਰੇ ਤੇ ਬਤੌਰ ਲੀਡਰ ਆਫ ਆਪੋਜੀਸ਼ਨ ਦੀ ਕਾਰਗੁਜ਼ਾਰੀ ਕਰਦੇ ਬਣਿਆ, ਔਰ ਇਸੇ ਕੇਸ ਵਿੱਚ ਭਗਵੰਤ ਮਾਨ ਮੈਨੂੰ ਆਣ ਕੇ ਪਬਲਿਕ ਡੋਮੇਨ 'ਚ ਕਿਹਾ ਕਿ ਬੜੀ ਬਦਲਾਖੋਰੀ ਹੋ ਰਹੀ ਖਹਿਰਾ ਸਾਹਿਬ ਨਾਲ, ਮੈਂ ਪਾਰਲੀਮੈਂਟ 'ਚ ਕੇਸ ਚੱਕੂਗਾ, ਉਸੇ ਕੇਸ ਮੈਨੂੰ ਗ੍ਰਿਫਤਾਰ ਕਰ ਲਿਆ, ਜਿਹੜੀ ਕਿ ਬਹੁਤ ਇਹਦੀ ਸੌੜੀ ਸੋਚ ਔਰ ਇਹਦੀ ਨਫ਼ਰਤ ਦੀ ਭਾਵਨਾ ਦਾ।
ਤੁਸੀਂ ਜਿਵੇਂ ਇਸ ਸਾਰੀ ਕੇਸ ਦੀ ਕੇਸ ਦੀ ਵੱਖੋ ਵੱਖਰਿਆਂ ਦੀ ਟਾਈਮਲਾਈਨ ਦੱਸੀ ਹੈ, ਕਿਹੜੀ ਸਰਕਾਰ ਵੇਲੇ ਕਿਸ ਨੇ ਕੀ ਅਪਣਾਇਆ। ਤੁਸੀਂ ਜੇ ਕਾਂਗਰਸ ਦੇ ਆਪੋਜੀਸ਼ਨ ਵਿੱਚ ਸੀ ਤੇ ਕਾਂਗਰਸ ਦਾ ਨਿਸ਼ਾਨਾ ਬਣੇ, ਜੇ aam aadmi party ਦੇ ਆਪੋਜੀਸ਼ਨ ਵਿੱਚੋਂ ਤੇ aam aadmi party ਦਾ ਨਿਸ਼ਾਨਾ ਬਣ ਰਹੇ ਹੋ। ਇਸ ਦਾ ਮਤਲਬ ਇੱਕ ਗੱਲ ਤੇ ਸਾਫ਼ ਹੋ ਗਈ, ਤੁਹਾਡੇ ਹੀ ਉਦਾਹਰਨ ਲੈ ਲਈ ਜਾਵੇ ਪੂਰੀ ਦੁਨੀਆ ਦੇ ਵਿੱਚ ਲੋਕਤੰਤਰ ਵਿੱਚ, ਕਿ ਜਿਸ ਦੇ ਹੱਥ ਸੱਤਾ ਦੀ ਵਾਗਡੋਰ ਆ ਜਾਂਦੀ ਹੈ ਉਹ ਫਿਰ ਵਿਰੋਧੀ ਨੂੰ ਨਿਸ਼ਾਨੇ ਤੇ ਲੈਂਦਾ, ਚਾਹੇ ਕਾਂਗਰਸ ਹੋਵੇ, ਚਾਹੇ aam aadmi party ਹੋਵੇ, ਚਾਹੇ ਕੋਈ ਹੋਰ ਹੋਵੇ।
ਬਿਲਕੁਲ ਦਰੁਸਤ ਫਰਮਾਇਆ। ਮੇਰਾ ਤਾਂ ਯਾਰ ਜੇ ਕਿਤੇ ਕਿਤਾਬ ਲਿਖੀ ਜਾ ਸਕਦੀ ਆ, ਹਲੇ ਤਾਂ ਤੁਸੀਂ ਸਿਰਫ ਕਾਂਗਰਸ ਦੀ ਸਰਕਾਰ ਮਗਰਲੀ ਔਰ aam aadmi party ਦੀ ਸਰਕਾਰ ਦਾ ਜ਼ਿਕਰ ਕੀਤਾ। ਇਸ ਤੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਨੇ ਮੇਰੇ ਤੇ ਬਹੁਤ ਮੁਕੱਦਮੇ ਦਰਜ ਕੀਤੇ। ਮੈਂ ਇੱਕ ਦਿਨ ਗਿਣ ਰਿਹਾ ਸੀਗਾ, ਮੇਰੇ ਤੇ ਆਲਮੋਸਟ ਅਠਾਰਾਂ ਮੁਕੱਦਮੇ ਝੂਠੇ ਦਰਜ ਹੋਏ ਨੇ ਜੀ, ਤੇ ਮਗਰਲੇ ਤਾਂ ਸਾਰੇ ਸਮਝ ਲਓ ਕਿ ਤੇਰਾਂ ਮੁਕੱਦਮੇ ਰੱਦ ਕਰਤੇ ਹਾਈ ਕੋਰਟਾਂ ਨੇ, ਸੁਪਰੀਮ ਕੋਰਟ ਨੇ, ਲੇਕਿਨ ਸਰਕਾਰਾਂ ਕੋਈ ਸਬਕ ਨਹੀਂ ਸਿੱਖ ਰਹੀਆਂ। ਹੁਣ ਪੰਜ ਮੁਕੱਦਮੇ ਇਹਨਾਂ ਨੇ ਦਰਜ ਕੀਤੇ ਨੇ ਔਰ ਐਨਡੀਪੀਐਸ ਦਾ ਮੁਕੱਦਮਾ ਜਦੋਂ ਕੁਐਸ਼ ਹੋ ਗਿਆ ਤੇ ਬਾਕੀ ਸਾਰੇ ਵੀ ਜਿਹੜੇ ਆ ਉਹ ਢਹਿ ਢੇਰੀ ਹੋ ਜਾਣੇ, ਕਿਉਂਕਿ ਮੈਂ ਬੇਗੁਨਾਹ ਵਾਂ। ਮੈਂ ਸਿਰਫ ਇਸ ਲਈ ਮੈਨੂੰ ਨਿਸ਼ਾਨੇ ਤੇ ਲੈਂਦੇ ਕਿਉਂਕਿ ਮੈਂ ਲੋਕਾਂ ਦੇ ਹਿੱਤ ਦੀ ਗੱਲ ਕਰਦਾ, ਬੇਇਨਸਾਫੀ ਦੇ ਖਿਲਾਫ ਲੜਦਾ, ਇਹਨਾਂ ਦਾ ਵਿਰੋਧ ਕਰਦਾ। ਮੈਂ ਸਮਝਦਾ ਕਿ ਜਿਹੜਾ ਆਮ ਆਦਮੀ ਕਹਿੰਦੇ ਸੀ ਅਸੀਂ ਜੀ ਕੋਈ ਚੰਗੀ ਰਾਜਨੀਤੀ ਲੈ ਕੇ ਆਵਾਂਗੇ, ਜਿੰਨਾ ਬੇੜਾ ਗਰਕ ਇਹਨਾਂ ਨੇ ਕੀਤਾ ਇਸ ਸਿਸਟਮ ਦਾ, ਜਿੰਨੀ ਇਹਨਾਂ ਨੇ ਲੁੱਟ ਖਸੁੱਟ ਮਚਾਈ ਤੇ ਪੁਲਿਸ ਦਾ ਦੁਰਉਪਯੋਗ ਕਰਕੇ ਆਪਣੇ ਵਿਰੋਧੀਆਂ ਨੂੰ ਇਹਨਾਂ ਨੇ ਜੇਲ੍ਹਾਂ ਵਿੱਚ ਸੁੱਟਿਆ, ਖਤਰਨਾਕ ਮੁਕੱਦਮਿਆਂ 'ਚ ਫਸਾਇਆ, ਉਹ ਦਿਨ ਦੂਰ ਨਹੀਂਗਾ। ਮੇਰੀ ਗੱਲ ਯਾਦ ਰੱਖਣਾ ਕਿ ਹਰ ਗੱਲ ਦਾ ਕੁਦਰਤ ਨੂੰ ਹਿਸਾਬ ਦੇਣਾ ਪੈਂਦਾ। ਇਹ ਕਰਮ ਹੈ ਤੁਹਾਡੇ, ਕਰਮਾਂ ਦਾ ਫਲ ਇੱਥੇ ਮਿਲ ਜਾਂਦਾ। ਮਾਫ ਕਰਨਾ, ਚੰਗਾ ਨਹੀਂ ਲੱਗਦਾ, ਬਾਦਲ ਸਾਹਿਬ ਨੂੰ ਕਰਮਾਂ ਦਾ ਫਲ ਇੱਥੇ ਜੀਂਦਿਆਂ ਮਿਲ ਗਿਆ ਸੀਗਾ। ਭਗਵੰਤ ਮਾਨ ਤੇ ਕੇਜਰੀਵਾਲ ਨੂੰ ਇਹ ਸਿੱਖ ਲੈਣਾ ਚਾਹੀਦਾ, ਸਮਝ ਲੈਣਾ ਚਾਹੀਦਾ ਕਿ ਅਸੀਂ ਏਦਾਂ ਡਰਨ ਵਾਲੇ, ਦਬਣ ਵਾਲੇ, ਘਬਰਾਉਣ ਵਾਲਾ ਨਹੀਂਗਾ ਮੈਂ। ਔਰ ਇਹ ਗੱਲ ਦਾ ਹਿਸਾਬ ਇਹਨਾਂ ਨੂੰ ਵੀ ਅਲਟੀਮੇਟਲੀ ਦੇਣਾ ਪਵੇਗਾ। ਹੁਣ ਦੇਖ ਲਓ ਕੇਜਰੀਵਾਲ ਦੁਆਲੇ ਉਹ ਉਹ ਸਾਡੇ ਬਾਰੇ ਬੁਰਾ ਸੋਚ ਰਹੇ ਭਗਵੰਤ ਮਾਨ ਤੇ ਕੇਜਰੀਵਾਲ, ਤੇ ਸ਼ਰਾਬ ਘੁਟਾਲੇ ਵਿੱਚ ਹੁਣ ਈਡੀ ਉਹਨਾਂ ਨੂੰ ਗ੍ਰਿਫਤਾਰ ਕਰੇਗੀ, ਉਹਨੂੰ ਪ੍ਰੋਸੀਕਿਊਟ ਕਰੇਗੀ।
ਉਹਨਾਂ ਦੇ ਕੇਸ ਵਿੱਚ ਕੀ ਸਮਝਦੇ ਹੋ ਕਿ ਈਡੀ ਸਹੀ ਕੰਮ ਕਰ ਰਹੀ ਹੈ? ਉਹਨਾਂ ਦੇ ਕੇਸ ਵਿੱਚ ਈਡੀ ਸਹੀ ਕੰਮ ਕਰ ਰਹੀ ਹੈ?
ਦੇਖੋ, ਮੈਂ ਕਦੀ ਵੀ ਈਡੀ ਤੇ ਸੀਬੀਆਈ ਦਾ ਮੁਦਈ ਨਹੀਂਗਾ। ਮੈਨੂੰ ਪਤਾ ਵਾ ਕਿ ਈਡੀ ਤੇ ਸੀਬੀਆਈ ਦਾ ਦੁਰਉਪਯੋਗ ਹੋ ਰਿਹਾ ਨੇਸ਼ਨ ਵਾਈਡ, ਜੰਮੂ ਕਸ਼ਮੀਰ ਤੋਂ ਲੈ ਕੇ ਥੱਲੇ ਤੱਕ ਉਹਨਾਂ ਨੇ ਆਪੋਜੀਸ਼ਨ ਲੀਡਰਸ ਨੂੰ ਟਾਰਗੇਟ ਤੇ ਲਿਆ। ਲੇਕਿਨ ਇੱਕ ਗੱਲ ਅੱਛੀ ਤਰ੍ਹਾਂ ਸਮਝੋ ਕਿ ਜਿਹੜੇ ਤੱਥ ਮੂਹਰੇ ਆਏ ਨੇ, ਜਿਹੜਾ ਸਾਲ ਡੇਢ ਸਾਲ ਸਿਸੋਡੀਏ ਨੂੰ ਤੇ ਛੇ ਮਹੀਨੇ ਕੇਜਰੀਵਾਲ ਨੂੰ ਜੇਲ੍ਹ ਰਹਿਣਾ ਪਿਆ ਔਰ ਸੁਪਰੀਮ ਕੋਰਟਾਂ ਤੋਂ ਜ਼ਮਾਨਤਾਂ ਮਿਲੀਆਂ, ਉਹਨਾਂ ਵਿੱਚ ਬਹੁਤ ਜ਼ਿਆਦਾ ਡੂੰਘਾਈ 'ਚ ਜਾ ਕੇ ਦੇਖੋਗੇ ਤਾਂ ਬਹੁਤ ਐਵੀਡੈਂਸ ਹੈ, ਕਿਉਂਕਿ ਇਹ ਤਾਂ ਸਰਕਾਰ ਚਲਾ ਰਹੇ ਨੇ, ਮੈਂ ਤਾਂ ਆਪੋਜੀਸ਼ਨ ਸੀ।
ਜੀ ਜੀ
ਸਰਕਾਰ ਚਲਾਉਂਦਿਆਂ ਇਹਨਾਂ ਨੇ ਸ਼ਰਾਬ ਦਾ ਜਿਹੜੀ ਨੀਤੀ ਬਣਾਈ, that was called tailor made policy.
ਹੂੰ ਜੀ
ਇਹਨਾਂ ਨੇ ਉਦਾਂ ਦੇ ਕਾਨੂੰਨ, ਉਦਾਂ ਦੀਆਂ ਨੀਤੀਆਂ ਬਣਾਈਆਂ ਤਾਂ ਕਿ ਇਹਨਾਂ ਨੂੰ ਫਾਇਦਾ ਹੋ ਸਕੇ। ਤਾਂ ਕਰਕੇ ਇਹਨਾਂ ਨੂੰ ਸੁਪਰੀਮ ਕੋਰਟ ਤੋਂ ਸਾਲ ਸਾਲ, ਡੇਢ ਡੇਢ ਸਾਲ ਬਾਅਦ ਜ਼ਮਾਨਤਾਂ ਮਿਲੀਆਂ ਨੇ।
ਜੀ
ਸਾਡੀਆਂ ਜ਼ਮਾਨਤਾਂ ਤਾਂ ਥੱਲਿਓਂ ਅਦਾਲਤਾਂ ਕਰ ਦਿੰਦੀਆਂ ਨੇ।
ਹੂੰ
ਇਸ ਕਰਕੇ ਇਸ ਕੇਸ ਵਿੱਚ ਈਡੀ, ਮੈਂ ਸਮਝਦਾ ਕਿ ਕੇਜਰੀਵਾਲ ਤੇ ਸੀਬੀਆਈ ਤੇ ਈਡੀ ਜਿਹੜੀ ਆ, ਉਹ ਕੁਝ ਹੱਦ ਤੱਕ ਠੀਕ ਕੰਮ ਕਰ ਰਿਹਾ।
ਜੀ
ਔਰ ਇੱਥੇ ਬਸ ਨਹੀਂ, ਸ਼ੀਸ਼ ਮਹਿਲ ਦਾ ਖੁਲਾਸਾ ਹੋ ਗਿਆ। ਦੇਖ ਲਓ ਵੀ ਜਿਹੜੇ ਕਹਿੰਦੇ ਸਾਦੇ ਜਿਹੇ ਬੰਦੇ ਆ ਜੀ, ਅਸੀਂ ਤਾਂ ਬਿਲਕੁਲ ਕੋਈ ਗੱਡੀ ਨਹੀਂ ਲਵਾਂਗੇ, ਕੋਈ ਸਿਕਿਉਰਿਟੀ ਨਹੀਂ ਲਵਾਂਗੇ, ਕੋਈ ਕੋਈ ਅਸੀਂ ਗਨਮੈਨ ਨਹੀਂ ਲਵਾਂਗੇ, ਇਹ ਪੰਜਾਹ ਪੰਜਾਹ ਕਰੋੜ ਰੁਪਈਆ ਤਾਂ ਘਰਾਂ ਤੇ ਖਰਚ ਰਹੇ ਨੇ, ਉਹਨਾਂ ਦੇ ਬਾਥਰੂਮ ਉਹਨਾਂ ਦੇ
ਜੀ ਉਹਦੇ ਲਈ ਤੇ aam aadmi party ਦੇ ਲੀਡਰ ਤਾਂ ਉਸ ਬਾਰ ਮੂਹਰੇ ਚਲੇ ਗਏ ਸੀ, ਕਹਿੰਦੇ ਮੀਡੀਆ ਨੂੰ ਸਾਨੂੰ ਨਾਲ ਲੈ ਚੱਲੋ, ਦਿਖਾ ਦਈਏ ਪਰਦੇ ਕਿੰਨੇ ਕੁ ਮਹਿੰਗੇ ਲੱਗੇ ਕਿ ਨਹੀਂ। aam aadmi party ਦੇ ਲੀਡਰ ਕਹਿੰਦੇ ਸਾਨੂੰ ਜਾਣ ਕਿਉਂ ਨਹੀਂ ਦਿੰਦੇ ਅੰਦਰ, ਕਹਿੰਦੇ ਐਵੇਂ ਹੀ ਰੌਲਾ ਪਾਇਆ ਹੋਇਆ।
ਇਹ ਜਿਹੜਾ ਸ਼ੀਸ਼ ਮਹਿਲ ਦਾ ਵੀਡੀਓਗ੍ਰਾਫੀ ਦਾ ਖੁਲਾਸਾ ਪਹਿਲਾਂ ਆ ਚੁੱਕਾ ਵੀਡੀਓਜ਼ ਜੀ, ਇਹਨਾਂ ਨੇ ਕੀ ਦਿਖਾਉਣਾ ਆਪਾਂ ਦੇਖ ਚੁੱਕੇ ਆ।
ਹੂੰ
ਔਰ ਇਹ ਇਹ ਕੋਈ ਇਲਜ਼ਾਮ ਕੋਈ ਪਾਰਟੀ ਨਹੀਂ ਲਾ ਰਹੀ, ਇਹ ਕੰਟਰੋਲਰ ਆਡੀਟਰ ਜਨਰਲ ਨੇ ਕਿਹਾ ਵਾ ਕਿ ਤੁਸੀਂ ਫਜ਼ੂਲ ਖਰਚੀ ਕੀਤੀ ਆ।
ਹੂੰ
ਅੱਛਾ ਚਲੋ ਛੱਡੋ, ਇਹਨਾਂ ਦਾ ਵੈਸੇ ਵੀ ਤੁਸੀਂ ਰਜਵਾੜਾ ਸ਼ਾਹੀ ਦਾ ਤਾਂ ਦੇਖ ਹੀ ਰਹੇ ਸਟਾਈਲ।
ਹੂੰ
bhagwant mann ਕੋ ਕਿੰਨੀਆਂ ਇੱਕ ਹਜ਼ਾਰ ਦੇ ਲੱਗ ਪੇ ਲਗਭਗ ਗਨਮੈਨ ਹੈ ਜੀ। ਆ ਟੋਯੋਟਾ ਲੈਕਸਸ ਗੱਡੀਆਂ ਚੜ੍ਹਦੇ ਨੇ ਜੀ, ਕਦੀ ਜਲੰਧਰ ਘਰ ਲੈ ਲੈਂਦੇ ਨੇ, ਕਦੀ ਆ ਕਿਤੇ ਘਰ ਲੈ ਲੈਂਦੇ ਨੇ।
ਜੀ
ਇਹ ਇਹ ਕੀ ਇਹ ਅਯਾਸ਼ੀ ਨਹੀਂ ਤੇ ਹੋਰ ਕੀ ਆ? ਜਹਾਜ਼ਾਂ ਤੇ ਚੜ੍ਹਦੇ ਨੇ, ਮੋਹਾਲੀ ਤੱਕ ਜਾਣਾ ਹੈਲੀਕਾਪਟਰ ਤੇ ਚੜ੍ਹਦੇ ਆ। ਇਸ ਕਰਕੇ ਇਹਨਾਂ ਦੀ ਕਾਰਜਸ਼ੈਲੀ, ਕੇਜਰੀਵਾਲ ਦਾ ਸਟਾਈਲ ਦੇਖ ਲਓ ਤੁਸੀਂ, ਉੱਥੋਂ ਘਰ ਘਰੋਂ ਕੱਢਿਆ ਤੇ ਹੁਣ ਇਹਨੇ ਜਾ ਕੇ, ਨਹੀਂ ਤਾਂ ਬੰਦਾ ਕਹਿੰਦਾ ਜੀ ਕੋਈ ਸਧਾਰਨ ਫਲੈਟ ਲੈ ਕੇ ਅਸੀਂ ਰਹਿ ਲੈਨੇ ਆ, ਜੇ ਤੁਸੀਂ ਕਹਿੰਦੇ ਆਮ ਆਦਮੀ ਆ, ਹੁਣ ਕਿੱਥੇ ਰਹਿ ਰਹੇ ਨੇ?
ਹੂੰ ਜੀ
ਲਵਲੀ ਯੂਨੀਵਰਸਿਟੀ ਦਾ ਜਿਹੜਾ ਘਰ ਅਲਾਟ ਹੋਇਆ ਬਤੌਰ ਰਾਜ ਸਭਾ ਐਮਪੀ, ਦੋ ਢਾਈ ਕਿੱਲਿਆਂ 'ਚ ਹੈ ਜੀ ਦਿੱਲੀ 'ਚ, ਇਹਨੇ ਉੱਥੇ ਜਾ ਕੇ ਕਬਜ਼ਾ ਕੀਤਾ।
ਹੂੰ ਜੀ
That is subletting. ਉਹ ਤਾਂ ਮੈਂ ਸਮਝਦਾ ਗਵਰਨਮੈਂਟ ਆਫ ਇੰਡੀਆ ਨੂੰ ਉਹਦੀ ਐਲੋਕੇਸ਼ਨ ਕੈਂਸਲ ਕਰਨੀ ਚਾਹੀਦੀ ਹੈ, ਅਲਾਟਮੈਂਟ ਕੈਂਸਲ ਕਰਨੀ।
ਇੱਕ ਕੇਸ ਦੇ ਬਾਰੇ ਹੋਰ ਮੈਂ ਤੁਹਾਡੇ ਤੋਂ ਇੱਕ ਕੇਸ ਜਾਂ ਕਹਿ ਲਓ।
ਆਦਮੀ ਪਾਰਟੀ ਦਾ ਇਹ ਆਪਣੇ ਸਾਰੇ ਜਿਹੜੇ ਇਹਨਾਂ ਨੇ ਅਸੂਲ ਬਣਾਏ ਸੀ, ਆਪ ਹੀ ਉਹਨਾਂ ਨੂੰ ਆਪਣੇ ਪੈਰਾਂ ਥੱਲੇ ਰੌਂਦਿਆ, ਕੁਚਲਿਆ। ਔਰ ਮੈਂ ਜਿਹੜੀ ਗੱਲ ਕਹਿ ਰਿਹਾ ਕਿ ਸੱਤਾ ਸਦਾ ਨਹੀਂ ਰਹਿੰਦੀ, ਇਹ ਸਮੇਂ ਬਦਲਦੇ ਰਹਿੰਦੇ ਹੁੰਦੇ ਨੇ। ਕਦੀ ਵੀ ਕਿਸੇ ਦੇ ਨਾਲ ਇਸ ਲੈਵਲ ਤੱਕ ਨਾ ਜਾਓ ਕਿ ਮੁੜ ਕੇ ਤੁਹਾਨੂੰ ਉਹਦੇ ਨਾਲ ਬੋਲਚਾਲ ਜਾਂ ਵਾਪਸੀ ਮੂੰਹ ਨਾ ਵਾਪਸੀ ਦਾ ਰਸਤਾ ਨਾ ਹੋਵੇ। ਮੇਰੇ ਨਾਲ ਤਾਂ ਵਿਧਾਨ ਸਭਾ 'ਚ ਦੇਖੋ ਸਪੀਕਰ ਉਹਦਾ ਬੜਾ ਇਹ ਭੋਲਾ ਭਾਲਾ ਬਣਦਾ, ਇਹ ਮੇਰੇ ਨਾਲ ਕੀ ਕਰਦੇ ਨੇ ਵਿਵਹਾਰ, ਇੱਕ ਇੱਕ ਸ਼ਬਦ ਵੀ ਨਹੀਂ ਬੋਲਣ ਦਿੰਦੇ।
ਜੀ
ਫਰਜ਼ੀ ਕੈਮਰੇ ਨੇ, ਮਾਈਕ ਇਹਨਾਂ ਦੇ ਹੱਥਾਂ 'ਚ ਨੇ, ਮਾਰਸ਼ਲ ਇਹਨਾਂ ਦੇ ਕੋਲ ਆ, ਪੁਲਿਸ ਇਹਨਾਂ ਦੇ ਕੋਲ ਆ।
ਹੂੰ
ਤੋਂ ਮੈਂ ਕੇਜਰੀਵਾਲ ਨੂੰ ਔਰ ਭਗਵੰਤ ਮਾਨ ਨੂੰ ਇਹੀ ਕਹੂੰਗਾ ਕਿ ਉੱਥੇ ਦਿੱਲੀ ਤੁਸੀਂ ਚੀਕਾਂ ਮਾਰਦੇ ਹੋ, ਚੀਕਾਂ, ਕਿ ਈਡੀ ਤੇ ਸੀਬੀਆਈ ਸਾਡੇ ਨਾਲ ਗਲਤ ਕੰਮ ਕਰ ਰਹੀ ਆ, ਤੇ ਤੁਸੀਂ ਕੋਈ ਸਬਕ ਨਹੀਂ ਸਿੱਖਿਆ? ਕੇਜਰੀਵਾਲ ਸਾਹਿਬ, ਤੁਸੀਂ ਜੇਲ੍ਹ ਗਏ ਹੋ, ਘੱਟੋ ਘੱਟ ਜੇਲ੍ਹ ਤੋਂ ਬਾਹਰ ਸਬਕ ਸਿੱਖਦੇ ਆਣ ਕੇ ਕਿ ਮੈਂ ਆਪਣੇ ਵਿਰੋਧੀਆਂ ਨਾਲ ਕੋਈ ਗਲਤ ਕੰਮ ਨਹੀਂ ਕਰਨਾ। ਮੀਡੀਆ ਤੇ ਇਹਨਾਂ ਨੇ ਕਬਜ਼ਾ ਕੀਤਾ, ਉੱਥੇ ਕਹਿੰਦੇ ਗੋਦੀ ਮੀਡੀਆ ਬਣਾ ਦਿਆ, ਇੱਥੇ ਪੰਜਾਬ ਦੇ ਵਿੱਚ ਸਾਰੇ ਮੀਡੀਆ ਨੂੰ ਇਹਨਾਂ ਨੇ ਧਮਕਾਇਆ ਹੋਇਆ, ਹਾਈਜੈਕ ਕੀਤਾ ਹੋਇਆ। ਸੋ
ਇੱਕ ਕੇਸ ਦੇ ਬਾਰੇ ਹੋਰ ਦੱਸੋ ਤੁਸੀਂ, ਤੁਹਾਡਾ ਨਜ਼ਰੀਆ ਕੀ ਹੈ? ਕਿਉਂਕਿ ਅੱਜ ਨਾ ਲੋੜ ਮਹਿਸੂਸ ਕੀਤੀ ਜਾ ਰਹੀ ਹੈ ਆਮ ਲੋਕਾਂ ਵੱਲੋਂ, ਬੁੱਧੀਜੀਵੀਆਂ ਵੱਲੋਂ, ਕਿ ਆਲ ਪਾਰਟੀ ਮੀਟਿੰਗ ਬੜੀ ਜ਼ਰੂਰੀ ਹੈ ਪੰਜਾਬ ਦੇ ਹੱਕਾਂ ਲਈ, ਪੰਜਾਬ ਦੇ ਅਧਿਕਾਰਾਂ ਲਈ, ਹੱਕਾਂ ਹਕੂਕਾਂ ਲਈ। ਖਾਸ ਕਰਕੇ ਜਿਵੇਂ ਚੰਡੀਗੜ੍ਹ ਦੇ ਵਿੱਚ ਕੁਝ ਅਹੁਦੇ ਖਤਮ ਕੀਤੇ ਜਾ ਰਹੇ ਆ, ਕੁਝ ਨਵੇਂ ਬਣਾਏ ਜਾ ਰਹੇ ਆ, ਉਸ ਦੇ ਉੱਤੇ ਤੁਹਾਨੂੰ ਲੱਗਦਾ ਹੈ ਆਲ ਪਾਰਟੀ ਮੀਟਿੰਗ ਸੰਭਵ ਹੋ ਸਕਦੀ ਹੈ? ਜੇ ਹੁੰਦੀ ਹੈ?
ਕਿਉਂ ਜੀ, ਪੰਜਾਬ ਦੀ ਵਿਧਾਨ ਸਭਾ ਕਾਹਦੇ ਵਾਸਤੇ ਰੱਖੀ ਆ? ਡੱਲੇਵਾਲ ਸਾਹਿਬ ਮਰਨ ਕਿਨਾਰੇ ਨੇ ਤੇ ਇਹ ਦਿੱਲੀ ਦੀਆਂ ਚੋਣਾਂ 'ਚ ਬਿਜ਼ੀ ਨੇ ਜੀ। ਕਦੀ ਆਸਟ੍ਰੇਲੀਆ ਭੱਜ ਜਾਂਦਾ ਭਗਵੰਤ ਸਿੰਘ ਮਾਨ। ਪੰਜਾਬ ਦਾ ਰਾਜਧਾਨੀ ਨੂੰ ਸਾਡੇ ਤੋਂ ਖੋਇਆ ਜਾ ਰਿਹਾ, ਪੰਜਾਬ ਦੇ ਪਾਣੀ ਖੁੱਸ ਚੁੱਕੇ ਨੇ, ਪੰਜਾਬ ਦੀ ਆਰਥਿਕ ਹਾਲਾਤ ਕੀ ਨੇ, ਪੰਜਾਬ ਦੇ ਕਿਸਾਨ ਲਗਾਤਾਰ ਕਨਸਟੈਂਟਲੀ ਪ੍ਰੋਟੈਸਟ ਤੇ ਨੇ, ਤੇ ਪੰਜਾਬ ਦੀ ਵਿਧਾਨ ਸਭਾ ਨੂੰ ਬੁਲਾ ਕੇ ਕਿਉਂ ਨਹੀਂ ਸਪੈਸ਼ਲ ਸੈਸ਼ਨ ਨਸ਼ਿਆਂ ਦੇ ਉੱਤੇ, ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ 'ਚ ਨਾਕਾਮੀ ਹੋਈ ਆ ਉਹਨਾਂ ਦੇ ਉੱਤੇ, ਔਰ ਜਿਹੜੀ ਐਗਰੀਕਲਚਰ ਡਰਾਫਟ ਪਾਲਿਸੀ ਸਰਕੂਲੇਟ ਕੀਤੀ ਬੀਜੇਪੀ ਨੇ, ਗਵਰਨਮੈਂਟ ਆਫ ਇੰਡੀਆ ਨੇ, ਉਹਨੂੰ ਬਿਨਾਂ ਸਾਡੇ ਨਾਲ ਡਿਸਕਸ ਕੀਤੇ, ਬਿਨਾਂ ਸਾਨੂੰ ਕੌਨਫੀਡੈਂਸ ਲਏ, ਕੱਲਿਆਂ ਨੇ ਰੱਦ ਕਰ ਦਿੱਤੀ ਹੈ। ਅਗਰ ਉਹ ਵਿਧਾਨ ਸਭਾ ਦਾ ਸੈਸ਼ਨ ਬੁਲਾਉਂਦੇ, ਅਸੀਂ ਕੋਈ ਠੋਸ ਉਹਦੇ ਤੇ ਸਲਾਹ ਦਿੰਦੇ, ਖੇਤੀ ਦੀ ਨੀਤੀਆਂ ਨੂੰ ਬਿਹਤਰ ਬਣਾਉਣ ਵਾਸਤੇ ਆਪਣਾ ਯੋਗਦਾਨ ਪਾਉਂਦੇ, ਅਗਰ ਉਸ ਨੂੰ ਅਸੀਂ ਰਿਜੈਕਟ ਵੀ ਕਰਦੇ, ਯੂਨੈਨਿਮਸਲੀ ਪੰਜਾਬ ਦੀ ਤਿੰਨ ਕਰੋੜ ਆਬਾਦੀ ਵੱਲੋਂ ਰਿਜੈਕਸ਼ਨ ਦਾ ਮਤਾ ਭੇਜਦੇ ਸੀ ਬੀਜੇਪੀ ਨੂੰ। ਪਰ ਮੈਂ ਦੇਖ ਰਿਹਾ ਕਿ ਭਗਵੰਤ ਮਾਨ ਡਰਦਾ ਵਾ। ਭਗਵੰਤ ਮਾਨ ਤਾਂ ਬੀਜੇਪੀ ਦੇ ਕਹਿਣ ਤੇ ਯੁਆਪਾ ਲਾ ਰਿਹਾ ਵਾ, ਐਨਐਸਏ ਲਾ ਰਿਹਾ ਵਾ। ਸਾਡੇ ਨੌਜਵਾਨ ਪੀਲੀਭੀਤ ਚ ਮਰ ਗਏ, ਇਹਦੇ ਮੂੰਹ ਚੋਂ ਇੱਕ ਸ਼ਬਦ ਨਹੀਂ ਨਿਕਲਿਆ ਝੂਠੇ ਪੁਲਿਸ ਐਨਕਾਊਂਟਰ ਚ। International countries like Canada and America are concerned about the future of Sikhs, ਲੇਕਿਨ ਸਾਡਾ ਪੰਜਾਬ ਦਾ ਚੀਫ ਮਿਨਿਸਟਰ ਤੇ ਇਹਦੇ ਬਾਰੇ ਕੋਈ ਆਪਣੀ ਰਾਏ ਨਹੀਂ ਹੈ। ਇਸ ਕਰਕੇ ਇਹ ਬੜੇ, ਮੈਂ ਸਮਝਦਾ ਕਿ ਜ਼ਾਲਮ ਨਿਕਲੇ ਲੋਕ, ਔਰ ਪੰਜਾਬ ਦੇ ਨਾਲ ਜਿੰਨਾ ਇਹਨਾਂ ਨੇ ਧਰੋਹ ਕਮਾਇਆ, ਧੋਖਾ ਕੀਤਾ ਲੋਕਾਂ ਦੇ ਨਾਲ, ਇਹਨਾਂ ਨੂੰ ਪਾਰਲੀਮੈਂਟ ਦਾ ਸਬਕ ਮਿਲਿਆ ਮਿਲਿਆ, ਇਹਨਾਂ ਨੂੰ ਅਸੈਂਬਲੀ ਤੁਸੀਂ ਦੇਖਣਾ ਕਿੱਦਾਂ ਰੋਕੀ ਇਹਨਾਂ ਨੂੰ।
ਇਸ ਮਸਲੇ ਉੱਤੇ ਤੁਸੀਂ ਸਾਡੇ ਨਾਲ ਜੁੜੇ ਹੋ, ਗੱਲਬਾਤ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ ਜੀ।
ਮਿਹਰਬਾਨੀ, ਆਲਵੇਜ਼ welcome, thank you ਜੀ। ਤੁਹਾਡਾ ਵੀ ਮੈਂ ਕਦਰ ਕਰਦਾ, ਤੁਹਾਡੇ ਵਰਗੇ ਚੰਗੇ ਪੱਤਰਕਾਰਾਂ ਦੇ ਤੇ ਚੰਗੇ ਟੈਲੀਵਿਜ਼ਨ ਦੀ ਜੀ। ਤੁਹਾਡੇ ਕਰਕੇ ਅਸੀਂ ਜੀਂਦੇ ਹਾਂ ਜੀ।
ਜੀ, ਬਹੁਤ ਸ਼ੁਕਰੀਆ ਜੀ।
ਧੰਨਵਾਦ।